ਅਸੀਂ ਅੱਜ ਪਹੁੰਚੇ ਹਾਂ ਜੀ T&D company ਦੇ ਮੈਨੂਫੈਕਚਰਿੰਗ ਪਲਾਂਟ 'ਚ ਤੇ ਤੁਹਾਨੂੰ ਵਿਖਾਉਂਦੇ ਹਾਂ ਇਹ T&D company ਦੀਆਂ ਬਕਟਾਂ ਨੇ ਜੋ ਇਹ ਕਿਸ ਤਰ੍ਹਾਂ ਤਿਆਰ ਹੁੰਦੀਆਂ ਹਨ ਤੇ ਇਹਨਾਂ ਦੇ ਜੋ ਵੀ ਸਪੈਸੀਫਿਕੇਸ਼ਨ ਆ, ਉਹਨਾਂ ਬਾਰੇ ਤੁਹਾਨੂੰ ਦੱਸਦੇ ਹਾਂ। ਇਹ T&D ਦੀ ਇਹ ਕੰਪਨੀ ਦੀਆਂ ਬਕਟਾਂ ਜੋ ਕਿ ਖੁਦ ਤਿਆਰ ਕੀਤੀਆਂ ਜਾਂਦੀਆਂ ਹਨ ਤੇ ਇਹ 7 ਅਤੇ 8 ਫੁੱਟ ਦੇ ਵਿੱਚ ਉਪਲਬਧ ਹਨ ਤੇ ਸਾਰਾ ਮਟੀਰੀਅਲ ਜਿਹੜਾ ਵਧੀਆ ਇਹਨਾਂ ਵੱਲੋਂ ਯੂਜ਼ ਕੀਤਾ ਜਾਂਦਾ ਹੈ। ਸਟੀਲ ਤੋਂ ਲੈ ਕੇ ਹੋਰ ਵੀ ਜਿਹੜੇ ਮਤਲਬ ਪਾਰਟ ਆ, ਉਹ ਸਾਰੇ ਮਤਲਬ ਵਧੀਆ ਇੱਕ ਕੁਆਲਿਟੀ ਦੇ ਇਹਨਾਂ ਦੇ ਵੱਲੋਂ ਵਰਤੇ ਜਾਂਦੇ ਆ ਤੇ ਸਾਰੇ ਪਾਰਟਾਂ ਨੂੰ ਵੱਖ-ਵੱਖ ਕਰਕੇ ਇਹਨਾਂ ਨੂੰ ਬਾਅਦ ਵਿੱਚ ਪੇਂਟ ਕੀਤਾ ਜਾਂਦਾ ਹੈ ਤੇ ਯੈਲੋ ਅਤੇ ਬਲੈਕ ਕਲਰ ਦਾ ਮਿਕਸਅਪ ਇੱਕ ਤੁਹਾਨੂੰ ਇਸ ਬਕਟ ਦੇ ਵਿੱਚ ਮਿਲੂਗਾ ਤੇ ਕਲਰ ਇਹਦਾ ਵਧੀਆ ਕੁਆਲਿਟੀ ਦਾ ਪਾਊਡਰ ਕੋਟਿੰਗ ਕਲਰ ਆ ਤੇ ਇਹਨਾਂ ਦੋ ਡਰਮਾਂ ਦੇ ਵਿੱਚ ਜਿਹੜਾ ਵਾ ਉਹ ਕਲਰ ਕੀਤਾ ਜਾਂਦਾ ਵਾ ਤੇ ਕਲਰ ਵੀ ਕਾਫੀ ਲੌਂਗ ਟਾਈਮ ਅਤੇ ਵਧੀਆ ਜਿਹੜਾ ਵਾ ਉਹ ਕਲਰ ਜਿਹੜਾ ਇਹਦਾ ਰਹਿੰਦਾ ਵਾ। ਤੇ ਸਾਰਾ ਹੀ ਜਿਹੜਾ ਤੁਸੀਂ ਵੇਖ ਰਹੇ ਜੇ, ਕਾਫੀ ਬਕਟਾਂ ਦੇ ਮੈਨੂਫੈਕਚਰਿੰਗ ਇੱਕੋ ਟਾਈਮ ਹੋ ਰਹੀ ਆ ਤੇ ਸਾਰਾ ਮਟੀਰੀਅਲ ਜਿਹੜਾ ਵਾ ਉਹ ਮਤਲਬ ਹਾਈ ਹਾਈ ਕੁਆਲਿਟੀ ਦਾ ਮਟੀਰੀਅਲ ਸਾਰਾ ਯੂਜ਼ ਕੀਤਾ ਗਿਆ ਵਾ ਤੇ ਇਹਨਾਂ ਨੂੰ ਵੈਲਡਿੰਗ ਅਤੇ ਜਿਹੜਾ ਵਾ ਕਟਿੰਗ ਵਾਸਤੇ ਵੀ ਮਸ਼ੀਨਾਂ ਜੋ ਲਾਈਆਂ ਵਾ, ਉਹ ਵੀ ਕੰਪਿਊਟਰਾਈਜ਼ਡ ਮਸ਼ੀਨਾਂ ਵਾ ਤੇ ਇਹ ਸਾਰਾ ਹੀ ਕੰਮ ਜਿਹੜਾ ਵਾ ਮਸ਼ੀਨ ਦੇ ਨਾਲ ਹੀ ਹੋ ਰਿਹਾ ਇੱਥੇ। ਤੇ ਤੁਸੀਂ ਦੇਖ ਸਕਦੇ ਜੇ ਜਿਹੜੀ ਕਟਿੰਗ ਦੀ ਇਹਨਾਂ ਨੇ ਮਸ਼ੀਨ ਲਗਾਈ ਆ, ਉਹ ਵੀ ਮਸ਼ੀਨਾਂ ਨਾਲ ਹੀ ਆਪਣਾ ਸਾਰਾ ਕਟਿੰਗ ਹੋ ਰਹੀ ਹੈ। ਤੇ ਬਾਕੀ ਇੱਕ ਵਧੀਆ ਬਕਟ ਆ, ਸਿਸਟਮ ਤੇ ਇਹਨਾਂ ਦਾ ਆਲਰੇਡੀ ਮਾਰਕੀਟ 'ਚ ਹੈਗਾ, ਉਹ ਸਿਸਟਮ ਦੇ ਨਾਲ ਇਹ ਤੁਹਾਨੂੰ ਬਕਟ 7 ਅਤੇ 8 ਫੁੱਟ ਦੇ ਵਿੱਚ ਮਿਲ ਸਕਦੀ ਆ ਤੇ ਕਿਸੇ ਵੀ ਨੇ।